ਇੱਕ ਸੌ ਤੀਹ ਰੁਪਏ ਕਿਲੋ ਚਿਕਨ, ਇੱਕ ਸੌ ਤੀਹ ਰੁਪਏ ਕਿਲੋ। ਆਇਓ ਆਇਓ ਆਇਓ, ਚਿਕਨ ਇੱਕ ਸੌ ਤੀਹ ਰੁਪਏ ਕਿਲੋ, ਚਿਕਨ ਇੱਕ ਸੌ ਤੀਹ ਰੁਪਏ ਕਿਲੋ। ਆਇਓ ਆਇਓ, ਚਿਕਨ ਇੱਕ ਸੌ ਤੀਹ ਰੁਪਏ ਕਿਲੋ। ਆਇਓ ਆਇਓ ਆਇਓ, ਚਿਕਨ ਇੱਕ ਸੌ ਤੀਹ ਰੁਪਏ ਕਿਲੋ।
ਯਾਰ, ਚਿਕਨ ਖਾਣ ਨੂੰ ਦਿਲ ਵੀ ਬਹੁਤ ਕਰਦਾ, ਜੇਬ ਵਿੱਚ ਪੈਸੇ ਵੀ ਥੋੜੇ ਆ। ਇੱਕ ਸੌ ਤੀਹ ਰੁਪਏ ਕਿਲੋ ਚਿਕਨ। ਹੂੰ, ਚੱਲ ਦੇਖਦੇ ਆਂ। ਇੱਕ ਸੌ ਤੀਹ ਰੁਪਏ ਕਿਲੋ, ਕੁਛ ਤੋ ਗੜਬੜ ਹੈ।
ਸੱਚੀ ਇੱਕ ਸੌ ਤੀਹ ਰੁਪਏ ਕਿਲੋ ਆ। ਸਾਲਾ ਵੱਡਾ ਸੀਆਈਡੀ ਵਾਲਾ।
ਅੱਛਾ ਜੀ, ਆਪਾਂ ਤੁਹਾਨੂੰ ਮਿਲਾਉਂਦੇ ਆ ਬਾਈ ਗੋਪੀ ਨਾਲ। ਆ ਜਾਓ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਵੀਰ ਜੀ।
ਹੋਰ ਠੀਕ ਠਾਕ ਹੈ?
ਹਾਂ ਹਾਂ ਵਧੀਆ ਬ੍ਰਦਰ।
ਅੱਛਾ ਬਾਈ ਜੀ, ਤੁਸੀਂ ਵਾਕਈ ਇੱਕ ਸੌ ਤੀਹ ਰੁਪਏ ਕਿਲੋ ਚਿਕਨ ਦਿੰਦੇ ਹੋ?
ਹਾਂਜੀ ਹਾਂਜੀ ਵੀਰੇ।
ਸੋਚ ਲਓ।
ਹਾਂਜੀ ਹਾਂਜੀ, ਲਿਖ ਕੇ ਲਾਇਆ ਹੋਇਆ ਆਪਾਂ।
ਉਦੋਂ ਤਾਂ ਮੈਂ ਦੇਖ ਲਿਆ।
ਹਾਂਜੀ।
ਹੁਣ ਪੂਰੀ ਮਾਰਕੀਟ ਦਾ ਰੇਟ ਹੈਗਾ ਦੋ ਸੌ ਰੁਪਏ ਕਿਲੋ।
ਹਾਂਜੀ ਹਾਂਜੀ।
ਹੁਣ ਤੁਸੀਂ ਇੱਕ ਸੌ ਤੀਹ ਰੁਪਏ ਕਿਲੋ।
ਬ੍ਰਦਰ, ਆਪਣਾ ਹੋਲਸੇਲ ਵਾਲਾ ਸਿਸਟਮ ਆ, ਕਦੀ ਇੱਕ ਸੌ ਤੀਹ ਹੋ ਗਿਆ, ਇੱਕ ਸੌ ਚਾਲੀ ਹੋ ਗਿਆ, ਪਰਸੋਂ ਆਪਾਂ ਇੱਕ ਸੌ ਵੀਹ ਵੇਚਿਆ ਵਾ। ਅਲੱਗ-ਅਲੱਗ ਰੇਟ ਆ, ਮਾਰਕੀਟ ਨਾਲੋਂ ਸਸਤਾ ਹੀ ਰਹੂਗਾ ਆਪਣੇ ਕੋਲ।
ਸੋਚ ਲਓ।
ਹਾਂਜੀ ਹਾਂਜੀ, ਜਦੋਂ ਮਰਜ਼ੀ।
ਇਹ ਨਾ ਹੋਵੇ ਕਿਤੇ ਗਾਹਕ ਆ ਜਾਣ ਵੀਡੀਓ ਦੇਖ ਕੇ ਤੇ ਤੁਸੀਂ ਕਹੋ ਨਹੀਂ ਭਈ ਦੋ ਸੌ ਰੁਪਏ ਕਿਲੋ ਹੀ ਦੇਵਾਂਗੇ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ ਨਹੀਂ, ਇਦਾਂ ਨਹੀਂ ਹੋ ਸਕਦਾ।
ਅੱਛਾ, ਆਪਣੇ ਕੋਲ ਹੋਰ ਕੀ ਕੀ ਪ੍ਰਬੰਧ ਹੈ?
ਆਪਣੇ ਕੋਲੇ ਬਟੇਰ ਹੈਗੀ ਹੈ ਜੀ, ਦੇਸੀ ਮੁਰਗਾ ਹੈਗਾ ਜੀ, ਮੱਛੀ ਹੈਗੀ ਆ, ਸਾਰੇ ਵੈਰਾਈਟੀ ਹੁੰਦੀ ਹੈ।
ਓਕੇ।
ਚਿਕਨ ਪਕੌੜਾ ਖਾਓ, ਜੋ ਮਰਜ਼ੀ ਖਾਓ, ਜਾਣੀ ਕਿ ਦੋ ਸੌ ਤੀਹ ਰੁਪਏ ਕਿਲੋ ਜੀ।
ਅੱਛਾ, ਚਿਕਨ ਪਕੌੜੇ ਦਾ ਕੀ ਰੇਟ ਹੈ? ਕਮਾਲ ਹੈ ਯਾਰ, ਅਸੀਂ ਕੱਲ੍ਹ ਪਰਸੋਂ ਮੰਗਵਾਇਆ ਸੀ, ਸਾਨੂੰ ਤਾਂ ਤਿੰਨ ਸੌ ਅੱਸੀ ਰੁਪਏ ਲਾਇਆ।
ਨਹੀਂ ਨਹੀਂ ਜੀ, ਤੁਸੀਂ ਨਾਲੇ ਇੱਕ ਚੀਜ਼ ਹੋਰ ਆਪਣੇ ਨੋਟ ਕਰਿਓ, ਕਿਵੇਂ ਫੁੱਲ ਹਾਫ ਵੇਚਦੇ ਆ, ਉਹਨਾਂ ਵਿੱਚ ਹੁੰਦਾ ਸੱਤ ਸੌ ਗ੍ਰਾਮ ਮੀਟ ਫੁੱਲ 'ਚ।
ਹਾਂਜੀ। ਹਾਂਜੀ। ਓਕੇ।
ਆਪਾਂ ਸਪੈਸ਼ਲ ਕਿਲੋ ਅੱਧਾ ਕਿਲੋ ਬਣਾ ਕੇ ਦਿੰਦੇ ਆ ਉਸੇ ਰੇਟ ਵਿੱਚ ਹੀ। ਆਪਣੇ ਕੋਲੇ ਜੋ ਵੀ ਕੁਆਂਟੀਟੀ ਹੋਊਗੀ, ਫੁੱਲ ਦੇ ਵਿੱਚ ਕਿਲੋ ਪਊਗੀ, ਹਾਫ ਦੇ ਵਿੱਚ ਅੱਧਾ ਕਿਲੋ ਪਊਗੀ। ਸਪੈਸ਼ਲ ਆਪਣਾ।
ਅੱਛਾ, ਉਹਦੇ ਉਹਦੇ ਵਿੱਚ ਵੀ ਧੋਖਾਧੜੀ ਦਾ ਕੰਮ ਨਹੀਂ ਹੈਗਾ?
ਨਾ ਨਾ ਜੀ, ਸਾਹਮਣੇ ਕਟਾਓ, ਸਾਹਮਣੇ ਪਵਾਓ ਤੁਲਾ ਕੇ।
ਅੱਛਾ, ਤੁਸੀਂ ਮੇਰੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ?
ਐ ਕਹਿੰਦੇ ਜ਼ਰੂਰ ਪਹੁੰਚੋ, ਇੱਕ ਵਾਰੀ ਚੈੱਕ ਕਰੋ, ਖਾਓ।
ਅੱਛਾ, ਇੱਕ ਵਾਰੀ brother chicken centre ਬਾਈ ਐਡਰੈਸ ਦੱਸੋ।
Brother chicken centre, Sadiq ਮੰਡੀ ਦੇ ਗੇਟ ਦੇ ਸਾਹਮਣੇ, ਫਰੀਦਕੋਟ ਰੋਡ, ਕੰਡੇ ਦੇ ਬਿਲਕੁਲ ਨਾਲ। ਇੱਕ ਵਾਰੀ ਜ਼ਰੂਰ ਪਹੁੰਚੋ, ਜ਼ਰੂਰ ਚੈੱਕ ਕਰੋ, ਅੱਗ ਦੇਖੀ ਵੇਖੋ ਸਭ ਕੁਝ।
ਨਾਲੇ ਇੱਕ ਖਾਸੀਅਤ ਹੋਰ ਆ, ਬਾਈ ਜੀ ਹੋਰੀ fresh chicken ਕੱਟ ਕੇ ਦਿੰਦੇ ਆ। ਇਹ ਨਹੀਂ ਕਿ ਪਹਿਲਾਂ ਕੱਟ ਕੇ ਰੱਖਿਆ ਹੋਇਆ ਚਿਕਨ ਦੇਣਗੇ, ਬਿਲਕੁਲ fresh chicken ਕੱਟ ਕੇ ਦੇਣਗੇ। ਬਾਈ, ਗੱਲ ਸਹੀ ਹੈ?
ਹਾਂਜੀ ਹਾਂਜੀ, ਬਿਲਕੁਲ। ਆਪਣਾ ਮਟਨ ਆ ਜਿਹੜਾ ਦੇਸੀ ਘਿਓ ਹੀ ਤਿਆਰ ਆ, ਦੇਸੀ ਮੁਰਗਾ ਵੀ ਦੇਸੀ ਘਿਓ ਹੀ ਤਿਆਰ ਕਰਕੇ ਦੇਈਦਾ, ਬਟੇਰ ਵੀ ਆਪਾਂ ਦੇਸੀ ਘਿਓ ਹੀ ਤਿਆਰ ਕਰਕੇ ਦੇਈਦਾ।
ਓਕੇ, ਲਓ ਜੀ, ਫਿਰ ਲੁੱਟ ਲਓ ਬੁੱਲੇ। ਅੱਛਾ ਬਾਈ, ਗੱਲ ਹੋਰ ਆ ਵੀ ਜਿਹੜੇ ਵੀਡੀਓ ਸ਼ੇਅਰ ਕਰਕੇ ਆਉਣਗੇ, ਉਹਨਾਂ ਲਈ ਕੋਈ ਸਪੈਸ਼ਲ?
ਹਾਂਜੀ ਹਾਂਜੀ। ਕੋਈ ਨਹੀਂ, ਉਹਨਾਂ ਲਈ ਹੋਰ ਲੈਸ ਕਰ ਦਾਂਗੇ ਜੀ ਆਪਾਂ।
ਲਓ ਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਦੇ ਲਈ ਦੂਸਰੇ ਰੇਟ ਨਾਲੋਂ ਵੀ ਹੋਰ ਲੈਸ ਕਰਾਂਗੇ।
ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ ਜੀ, ਓਕੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਸਾਫ ਸਫਾਈ ਦਾ ਕਿੰਨਾ ਪ੍ਰਬੰਧ ਆ। ਚਲੋ ਬਈ, ਕਰਾਓ ਚੈੱਕ।
ਆਹ ਦੇਖੋ ਬਈ, ਕਿਸੇ ਤਰ੍ਹਾਂ ਦਾ ਕੋਈ ਉਹ ਹੈ ਨਹੀਂ ਸਿਸਟਮ,
ਕਰ ਲਓ ਚੈੱਕ।
ਪ੍ਰੋਪਰ ਢੱਕ ਕੇ ਵਧੀਆ ਚੀਜ਼ ਦਿੰਦੇ ਆ, ਫਰੈਸ਼ ਦਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਨਾ, ਇੱਕ ਨੰਬਰ ਚੀਜ਼ ਮਿਲੂ।
ਅੱਛਾ, ਆ ਬਾਈ ਚਿਕਨ ਲੈਣਾ ਆ?
ਹਾਂਜੀ ਹਾਂਜੀ ਭਾਜੀ, ਮੈਂ ਵੀ ਚਿਕਨ ਲੈਣਾ ਆ, ਕਿਲੋ ਲੈਣਾ ਸੀ, ਦੋ ਕਿਲੋ ਕਰਾ ਲਿਆ।
ਅੱਛਾ, ਦੋ ਕਿਲੋ ਕਿਉਂ ਕਰਾ ਲਿਆ?
ਰੇਟ ਵੇਖ ਕੇ ਭਾਜੀ, ਕਿੰਨਾ ਸਸਤਾ।
ਅੱਛਾ ਯਾਰ।
ਹਾਂਜੀ।
ਅੱਜ ਤਾਂ ਫਿਰ ਪਕੌੜਾ ਬਣੂਗਾ ਯਾਰ।
ਹਾਂਜੀ ਹਾਂਜੀ, ਜ਼ਰੂਰ ਬਣੂਗਾ ਭਾਜੀ।
ਅੱਛਾ ਲਓ ਜੀ, ਤੁਸੀਂ ਵਿਜ਼ਿਟ ਕਰੋ। ਅੱਛਾ, ਤੁਸੀਂ ਫੋਨ ਕਰਕੇ ਵੀ ਆ ਸਕਦੇ ਆ। ਅੱਛਾ, ਨੰਬਰ ਬੋਲੋ ਭਾਈ ਆਪਣਾ।
ਬਾਹਠ ਉਨਤਾਲੀ ਸਤੱਤਰ ਬਿਆਲੀ ਬਾਰਾਂ, ਜਦੋਂ ਮਰਜ਼ੀ ਆਓ।
ਇਹ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਬਾਈ ਹੋਣ ਦਾ ਨੰਬਰ ਹੈ। ਤੁਸੀਂ ਨੰਬਰ ਤੇ ਕੰਟੈਕਟ ਕਰਕੇ ਆ ਸਕਦੇ ਆ। ਜੇ ਵਿਆਹ ਸ਼ਾਦੀ ਵਾਸਤੇ ਵੀ ਆਰਡਰ ਕਰਨਾ ਚਿਕਨ, ਤਾਂ ਸਪੈਸ਼ਲ ਤੁਸੀਂ ਆਰਡਰ ਕਰ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ।